ਉਹ ਗਏ ਨੇ ਗੁੱਡੀ ਦੀ ਡੋਰ ਨਾ ਹੱਥ ਆਵੇ ਤੇ ਛੁੱਟਾ ਤੀਰ ਨਾ ਮੁੜੇ ਕਮਾਨ ਵਿੱਚੋਂ।
ਆਹਾ।
ਗੰਗਾ ਗਏ ਨੀ ਬੌੜ ਦੇ ਅਸ਼ਟ ਮੁਰਦੇ ਤੇ ਮੁਰਦਾ ਮੁੜੇ ਨਾ ਕਬਰਸਤਾਨ ਵਿੱਚੋਂ। ਬਾਬਾ ਬਿਧੀ ਚੰਦ ਦਾ ਗੱਲਾਂ ਸੱਚੀਆਂ ਨੇ ਤੇ ਸੂਰਬੀਰ ਨਾ ਮੁੜੇ ਮੈਦਾਨ ਵਿੱਚੋਂ। ਉਹ ਗੁੱਡੀ ਵੇਖਣੀ ਵੀ ਮਾੜੀ ਤੇ ਚੜ੍ਹਾਉਣੀ ਵੀ ਓ ਮਾੜੀ। ਗੁੱਡੀ ਵੇਖਣੀ ਵੀ ਮਾੜੀ ਤੇ ਚੜ੍ਹਾਉਣੀ ਵੀ ਓ ਮਾੜੀ। ਕੋਠੇ ਉੱਤੇ ਚੜ੍ਹ ਕੇ ਚੜ੍ਹਾਉਣੀ ਵੀ ਓ ਮਾੜੀ। ਥੱਲੇ ਆ ਜਾ ਕਾਕਾ ਫਟਾਫਟ ਓਏ, ਕਿਤੇ ਡਿੱਗ ਕੇ ਸੋਹਣਿਆ, ਤੂੰ ਵੀ ਨਾ ਲਵਾ ਲਈਂ ਕਿਤੇ ਸੱਟ ਓਏ, ਕਿਤੇ ਡਿੱਗ ਕੇ ਸੋਹਣਿਆ। ਕੱਲ੍ਹ ਇੱਕ ਕੋਠੇ ਉੱਤੇ ਗੁੱਡੀਆਂ ਚੜ੍ਹਾਉਂਦਾ ਸੀ, ਪਿਛਲੇ ਤੇ ਪੈਰੀਂ ਵੀ ਪਿਛਾਂਹ ਨੂੰ ਭੱਜਾ ਆਉਂਦਾ ਸੀ। ਕੱਲ੍ਹ ਇੱਕ ਕੋਠੇ ਉੱਤੇ ਗੁੱਡੀਆਂ ਉਡਾਉਂਦਾ ਸੀ, ਪਿਛਲੇ ਤੇ ਪੈਰੀਂ ਵੀ ਪਿਛਾਂਹ ਨੂੰ ਭੱਜਾ ਆਉਂਦਾ ਸੀ। ਤੂੰ ਵੀ ਕਿਹੜਾ ਕਿਸੇ ਨਾਲੋਂ ਘੱਟ ਓਏ, ਕਿਤੇ ਡਿੱਗ ਕੇ ਸੋਹਣਿਆ, ਤੂੰ ਵੀ ਨਾ ਲਵਾ ਲਈਂ ਕਿਤੇ ਸੱਟ ਓਏ, ਕਿਤੇ ਡਿੱਗ ਕੇ ਸੋਹਣਿਆ। ਸਭ ਨਾਲੋਂ ਮਾੜੀ ਕਹਿੰਦੇ ਚਾਈਨਾ ਵਾਲੀ ਡੋਰ ਓਏ, ਛੱਡ ਕੰਮ ਗੁੱਡੀਆਂ ਦਾ, ਕਮ ਕਰ ਹੋਰ ਓਏ। ਸਭ ਨਾਲੋਂ ਮਾੜੀ ਕਹਿੰਦੇ ਚਾਈਨਾ ਵਾਲੀ ਡੋਰ ਓਏ, ਛੱਡ ਕੰਮ ਗੁੱਡੀਆਂ ਦਾ, ਕਮ ਕਰ ਹੋਰ ਓਏ। ਹੱਥ ਪੈਰ ਦੇਂਦੀ ਉਹ ਵੀ ਕੱਟ ਓਏ, ਕਿਤੇ ਡਿੱਗ ਕੇ ਸੋਹਣਿਆ, ਤੂੰ ਵੀ ਨਾ ਲਵਾ ਲਈਂ ਕਿਤੇ ਸੱਟ ਓਏ, ਕਿਤੇ ਡਿੱਗ ਕੇ ਸੋਹਣਿਆ। ਰੋਡ ਉੱਤੇ ਚੱਲਦੀ ਆ ਬਹੁਤ ਜ਼ਿਆਦੀ ਕਾਰ ਓਏ, ਗੁੱਡੀ ਬਾਰੇ ਕਾਕਾ ਦੱਸ ਤੇਰੀ ਕੀ ਵਿਚਾਰ ਓਏ। ਰੋਡ ਉੱਤੇ ਚੱਲਦੀ ਆ ਬਹੁਤ ਜ਼ਿਆਦੀ ਕਾਰ ਓਏ, ਗੁੱਡੀ ਬਾਰੇ ਕਾਕਾ ਦੱਸ ਤੇਰੀ ਕੀ ਵਿਚਾਰ ਓਏ। ਰੋਡ ਤੋਂ ਪਿਛਾਂਹ ਜਾਈਂ ਹਟ ਓਏ, ਕਿਤੇ ਡਿੱਗ ਕੇ ਸੋਹਣਿਆ, ਤੂੰ ਵੀ ਨਾ ਲਵਾ ਲਈਂ ਕਿਤੇ ਸੱਟ ਓਏ, ਕਿਤੇ ਡਿੱਗ ਕੇ ਸੋਹਣਿਆ। ਗੋਲਾ ਨੀ ਝੰਡੇਰਾਂ ਵਾਲਾ ਸੱਚੀਆਂ ਵਿਚਾਰਦਾ, ਅੱਜ ਕੱਲ੍ਹ ਬਣਦਾ ਨਾ ਕੋਈ ਘਰ ਬਾਰ ਦਾ। ਗੋਲਾ ਨੀ ਝੰਡੇਰਾਂ ਵਾਲਾ ਸੱਚੀਆਂ ਵਿਚਾਰਦਾ, ਅੱਜ ਕੱਲ੍ਹ ਬਣਦਾ ਨਾ ਕੋਈ ਘਰ ਬਾਰ ਦਾ। ਗੋਲਾ ਬੋਲਦੀ ਝੰਡੇਰਾਂ ਵਾਲਾ ਸੱਚ ਓਏ, ਕਿਤੇ ਡਿੱਗ ਕੇ ਸੋਹਣਿਆ, ਤੂੰ ਵੀ ਨਾ ਲਵਾ ਲਈਂ ਕਿਤੇ ਸੱਟ ਓਏ, ਕਿਤੇ ਡਿੱਗ ਕੇ ਸੋਹਣਿਆ। ਠੀਕ ਆ।